ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾਂ। ਰਸਨਾ ਗੁਣ ਗੋਪਾਲ ਨਿਧਿ ਗਾਇਨ। ਸਾਤ ਸਹਿਜ ਰਹਸ ਮਨ ਉਪਜਿਓ, ਸਗਲੇ ਦੁਖ ਪਲਾਇਨ। ਰਸਨਾ ਗੁਣ ਗੋਪਾਲ ਨਿਧਿ ਗਾਇਨ। ਸਾਤ ਸਹਿਜ ਰਹਸ ਮਨ ਉਪਜਿਓ, ਸਗਲੇ ਦੁਖ ਪਲਾਇਨ। ਰਹਾਉ। ਜੋ ਮੰਗੈ ਸੋਈ ਸੋਈ ਪਾਵੈ, ਸੇਵ ਹਰਿ ਕੇ ਚਰਨ ਰਸਾਇਨ। ਜਨਮ ਮਰਨ ਦੁਹੂ ਤੇ ਛੂਟੈ, ਭਵਜਲ ਜਗਤ ਤਰਾਇਨ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਨ। ਅਬਿਨਾਸੀ ਖੇਮ ਚਾਹੈ ਜੇ ਨਾਨਕ, ਸਦਾ ਸਿਮਰ ਨਾਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ। ਅਬਿਨਾਸੀ ਖੇਮ ਚਾਹੈ ਜੇ ਨਾਨਕ, ਸਦਾ ਸਿਮਰ ਨਾਰਾਇਣ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਅੱਜ ਦਾ ਇਹ ਪਾਵਨ ਸ਼ਬਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਜੋ ਕਿ ਰਾਗ ਟੋਡੀ ਦੇ ਅੰਦਰ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ 713 ਅਤੇ 14 ਤੇ ਸੁਭਾਏਵਾਨ ਹੈ। ਸੋ ਆਓ ਸਾਧ ਸੰਗਤ, ਜਿੱਥੇ ਆਪ ਜੀ ਨੇ ਅੱਜ ਦੇ ਇਸ ਪਾਵਨ ਸ਼ਬਦ ਦਾ ਪਾਠ ਬੜੇ ਹੀ ਪਿਆਰ, ਸਤਿਕਾਰ ਤੇ ਸ਼ਰਧਾ ਭਾਵਨਾ ਨਾਲ ਸਰਵਣ ਕੀਤਾ, ਉੱਥੇ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਨੂੰ ਤੁਹਾਨੂੰ ਕੀ ਸਿੱਖਿਆ ਦਿੱਤੀ ਹੈ, ਉਸ ਨੂੰ ਸੰਖੇਪ ਜਿਹੇ ਰੂਪ ਵਿੱਚ ਸਮਝਣ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ। ਸਾਧ ਸੰਗਤ, ਸਤਿਗੁਰਾਂ ਦੀ ਪਾਵਨ ਬਾਣੀ ਨੂੰ ਪੜ੍ਹ ਕੇ ਵੇਖੀਏ, ਵਿਚਾਰ ਕੇ ਦੇਖੀਏ, ਤਾਂ ਸਤਿਗੁਰਾਂ ਨੇ ਵਾਰ-ਵਾਰ ਇੱਕ ਗੱਲ ਆਖੀ ਕਿ ਭਲਿਆ, ਉਸ ਪਰਮਾਤਮਾ ਨੇ ਤੈਨੂੰ ਇਹ ਰਸਨਾ ਦਿੱਤੀ ਹੈ, ਇਹਦੇ ਨਾਲ ਕਦੀ ਉਸ ਪਰਮਾਤਮਾ ਦਾ ਨਾਮ ਜਪਿਆ ਕਰ, ਉਹਦੀ ਬੰਦਗੀ ਕਰਿਆ ਕਰ। ਸ਼ੁਰੂਆਤ ਜਿਹੜੀ ਆ ਉਹ ਰਸਨਾ ਨਾਲ ਜਪ ਕੇ ਹੀ ਹੋਣੀ ਹੈ। ਤੇ ਅੱਗੋਂ ਜਗਿਆਸੂ ਨੇ ਸਵਾਲ ਕੀਤਾ ਹੋਣਾ ਕਿ ਸਤਿਗੁਰੂ, ਜੇ ਰਸਨਾ ਨਾਲ ਅਸੀਂ ਪਰਮਾਤਮਾ ਦਾ ਨਾਮ ਜਪਾਂਗੇ ਤਾਂ ਸਾਨੂੰ ਮਿਲੇਗਾ ਕੀ? ਕਿਉਂਕਿ ਹਰ ਕੋਈ ਬੰਦਾ ਚਾਹੁੰਦਾ ਕਿ ਮੈਂ ਕੁਝ ਕਰਾਂ ਤੇ ਉਹਦੇ ਤੋਂ ਕੋਈ ਨਾ ਕੋਈ ਲਾਭ ਪ੍ਰਾਪਤ ਹੋਏ। ਅੱਜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਰਸਨਾ ਨਾਲ ਜਪਣ ਦੇ ਜਿਹੜੇ ਫਾਇਦੇ ਹੁੰਦੇ ਨੇ, ਉਹਨਾਂ ਦਾ ਜ਼ਿਕਰ ਕੀਤਾ। ਟੋਡੀ ਮਹੱਲਾ ਪੰਜਵਾਂ, ਰਸਨਾ ਗੁਣ ਗੋਪਾਲ ਨਿਧ ਗਾਇਨ। ਹੇ ਭਾਈ, ਉਹ ਪ੍ਰਭੂ ਪਰਮਾਤਮਾ ਸਾਰੇ ਗੁਣਾਂ ਦਾ ਖਜ਼ਾਨਾ ਈ। ਫਿਰ ਇੱਕ ਕੰਮ ਕਰਿਆ ਕਰ, ਇਸ ਰਸਨਾ ਦੇ ਨਾਲ ਉਸ ਪ੍ਰਭੂ ਪਰਮਾਤਮਾ ਦੇ ਗੁਣ ਗਾਇਆ ਕਰ। ਭਗਤ ਕਬੀਰ ਸਾਹਿਬ ਦਾ ਸ਼ਲੋਕ ਆਪ ਜੀ ਨੇ ਮੰਗਲਾਚਰਨ ਚ ਸਰਵਣ ਕੀਤਾ। ਉਹਨਾਂ ਤੇ ਇੱਥੋਂ ਤੱਕ ਕਹਿ ਦਿੱਤਾ, ਕਹਿੰਦੇ ਲੋਕ ਮਾਲਾ ਫੇਰ ਫੇਰ ਕੇ ਪਰਮਾਤਮਾ ਦਾ ਸਿਮਰਨ ਕਰਦੇ ਨੇ। ਕੋਈ ਗਲ 'ਚ ਮਾਲਾ ਪਾ ਕੇ ਫਿਰਦਾ, ਕੋਈ ਹੱਥ 'ਚ ਮਾਲਾ ਪਾ ਕੇ ਫਿਰਦਾ। ਪਰ ਕਬੀਰ ਸਾਹਿਬ ਕਹਿੰਦੇ, ਦੁਨੀਆ ਦੇ ਲੋਕੋ, ਮੈਂ ਤੇ ਆਪਣੀ ਰਸਨਾ ਨੂੰ ਮਾਲਾ ਬਣਾ ਲਿਆ, ਕਿਉਂਕਿ ਮੈਨੂੰ ਸਮਝ ਆ ਗਈ, ਜਿਨ੍ਹਾਂ ਜਿਨ੍ਹਾਂ ਨੇ ਵੀ ਆਦਿ ਜੁਗਾਦ ਤੋਂ ਲੈ ਕੇ ਪਰਮਾਤਮਾ ਨੂੰ ਪਾਇਆ, ਉਹਨਾਂ ਨੇ ਰਸਨਾ ਨਾਲ ਜਪ ਕੇ ਹੀ ਪਾਇਆ। ਕਬੀਰ ਸਾਹਿਬ ਕਹਿੰਦੇ, ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਆਦਿ ਜੁਗਾਦੀ ਸਗਲ ਭਗਤ ਤਾ ਕੋ ਸੁਖ ਬਿਸਰਾਮ। ਆਦਿ ਜੁਗਾਦ ਤੋਂ, ਮੁੱਢ ਤੋਂ ਜਿਨ੍ਹਾਂ ਜਿਨ੍ਹਾਂ ਨੇ ਵੀ ਜਪ ਕੇ ਸੁੱਖ ਪਾਇਆ, ਉਹਨਾਂ ਨੇ ਰਸਨਾ ਨਾਲ ਜਪ ਕੇ ਹੀ ਸੁੱਖ ਪਾਇਆ। ਇੱਥੋਂ ਤੱਕ ਇੱਕ ਬਚਨ ਆਪਾਂ ਪੜ੍ਹਦੇ ਹਾਂ, ਕਹਿੰਦੇ ਉਸ ਰਸਨਾ ਨੂੰ ਕੱਟ ਦੇਣਾ ਚਾਹੀਦਾ ਜਿਹੜੀ ਰਸਨਾ ਪਰਮਾਤਮਾ ਦਾ ਨਾਮ ਨਹੀਂ ਜਪਦੀ। ਰਸਨਾ ਜਪੈ ਨਾ ਨਾਮ, ਤਿਲ ਤਿਲ ਕਰ ਕਟੀਐ। ਕਹਿੰਦੇ ਉਹਨੂੰ ਤਿਲ ਤਿਲ ਕਰਕੇ ਕੱਟ ਦੇਣਾ ਚਾਹੀਦਾ ਜਿਹੜੀ ਰਸਨਾ ਪਰਮਾਤਮਾ ਦਾ ਨਾਮ ਨਹੀਂ ਜਪਦੀ। ਅੱਜ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਭਲਿਆ, ਉਹ ਪਰਮਾਤਮਾ ਸਾਰੇ ਗੁਣਾਂ ਦਾ ਖਜ਼ਾਨਾ ਹੈ। ਕਿਹੜਾ ਗੁਣ ਹੈ ਜਿਹੜਾ ਉਸ ਤੋਂ ਪ੍ਰਾਪਤ ਨਹੀਂ ਹੁੰਦਾ? ਤੂੰ ਉਸ ਪ੍ਰਭੂ ਪਰਮਾਤਮਾ ਦੇ ਇਸ ਰਸਨਾ ਦੇ ਨਾਲ, ਇਸ ਜ਼ਬਾਨ ਦੇ ਨਾਲ ਗੁਣ ਗਾਇਆ ਕਰ। ਤੇ ਤੂੰ ਪੁੱਛਦਾ ਨਾ ਕਿ ਰਸਨਾ ਨਾਲ ਨਾਮ ਜਪਣ ਨਾਲ ਕੀ ਪ੍ਰਾਪਤ ਹੋਏਗਾ? ਲੈ ਫਿਰ ਸੁਣ, ਦੁਨੀਆ ਤੇ ਤੂੰ ਮਿਹਨਤ ਕਰਕੇ ਬਹੁਤ ਕੁਝ ਪ੍ਰਾਪਤ ਕਰ ਲਿਆ, ਬਹੁਤ ਕੁਝ ਖੱਟਿਆ, ਬਹੁਤ ਕੁਝ ਕਮਾਇਆ, ਪਰ ਇੰਨਾ ਕੁਝ ਪਾ ਕੇ ਵੀ ਤੇਰੇ ਅੰਦਰ ਸ਼ਾਂਤੀ ਨਹੀਂ ਆਈ।
ਇੰਨਾ ਕੁਝ ਪਾ ਕੇ ਵੀ ਤੇਰੇ ਅੰਦਰ ਸਹਿਜ ਨਹੀਂ ਆਇਆ, ਇੰਨਾ ਕੁਝ ਪਾ ਕੇ ਵੀ ਤੇਰੇ ਜੀਵਨ 'ਚ ਖੇੜਾ ਨਹੀਂ ਆਇਆ, ਇੰਨਾ ਕੁਝ ਪਾ ਕੇ ਵੀ ਤੇਰੇ ਜੀਵਨ 'ਚੋਂ ਦੁੱਖ ਨਾ ਨਿਕਲੇ। ਇਹ ਚਾਰ ਗੱਲਾਂ ਅਗਲੀ ਪੰਕਤੀ 'ਚ ਜ਼ਿਕਰ ਕੀਤਾ ਜੀ। ਮਹਾਰਾਜ ਕਹਿੰਦੇ ਤੂੰ ਰਸਨਾ ਨਾਲ ਜਪ ਕੇ ਤਾਂ ਦੇਖ, ਜੋ ਕੁਝ ਅੱਜ ਤੱਕ ਤੈਨੂੰ ਨਹੀਂ ਮਿਲਿਆ ਨਾ, ਉਹ ਤੈਨੂੰ ਪ੍ਰਾਪਤ ਹੋ ਜਾਏਗਾ। ਸਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੁੱਖ ਪਲਾਇਨ। ਜਦੋਂ ਤੂੰ ਰਸਨਾ ਨਾਲ ਜਪੇਂਗਾ, ਤੇਰੇ ਜੀਵਨ 'ਚ ਸ਼ਾਂਤੀ ਆ ਜਾਏਗੀ। ਪਹਿਲਾਂ ਵੀ ਬੇਨਤੀ ਕੀਤੀ ਨਾ, ਸੰਸਾਰ ਤੇ ਝਾਤ ਮਾਰ ਕੇ ਦੇਖਿਓ, ਅੱਜ ਬੰਦੇ ਕੋਲ ਕਿਸੇ ਚੀਜ਼ ਦੀ ਕਮੀ ਨਹੀਂ, ਕਮੀ ਹੈ ਤੇ ਸ਼ਾਂਤੀ ਦੀ ਕਮੀ। ਇੰਨਾ ਕੁਝ ਪਾ ਕੇ ਵੀ ਬੰਦਾ ਅੱਜ ਵਿਆਕੁਲ ਹੋਇਆ ਫਿਰਦਾ ਸਾਸਨ। ਦੂਸਰੇ ਨੰਬਰ ਤੇ ਸਹਿਜ, ਕਹਿੰਦੇ ਤੇਰੇ ਜੀਵਨ 'ਚ ਸਹਿਜ ਆ ਜਾਏਗਾ। ਬਸ ਇਹੀ ਇੱਕ ਸਭ ਤੋਂ ਵੱਡੀ ਪ੍ਰਾਪਤੀ ਹੈ। ਅੱਜ ਨਿੱਕੀ ਨਿੱਕੀ ਗੱਲ ਤੋਂ ਕਈ ਵਾਰੀ ਤੁਸੀਂ ਦੇਖਿਓ ਕਿੱਡੀਆਂ ਕਿੱਡੀਆਂ ਵੱਡੀਆਂ ਲੜਾਈਆਂ ਝਗੜੇ ਹੋ ਜਾਂਦੇ, ਕਿਉਂਕਿ ਜੀਵਨ 'ਚ ਸਹਿਜ ਨਹੀਂ ਰਿਹਾ। ਮਹਾਰਾਜ ਕਹਿੰਦੇ ਤੂੰ ਰਸਨਾ ਨਾਲ ਜਪ ਕੇ ਦੇਖ, ਤੇਰੇ ਜੀਵਨ 'ਚ ਸ਼ਾਂਤੀ ਆ ਜਾਏਗੀ, ਤੇਰੇ ਜੀਵਨ 'ਚ ਸਹਿਜ ਆ ਜਾਏਗਾ, ਭਾਵ ਤੇਰੇ ਅੰਦਰ ਗੱਲ ਬਰਦਾਸ਼ਤ ਕਰਨ ਦੀ ਹਿੰਮਤ ਆ ਜਾਏਗੀ। ਰਹਸ, ਤੇਰੇ ਅੰਦਰ ਖੇੜਾ ਆ ਜਾਏਗਾ, ਜਿਸ ਬਾਰੇ ਰੋਜ਼ ਆਪ ਜੀ ਜਪਜੀ ਸਾਹਿਬ 'ਚ ਪੜ੍ਹਦੇ ਹੋ, ਨਾਨਕ ਭਗਤਾਂ ਸਦਾ ਵਿਗਾਸ। ਉੱਥੇ ਵਿਗਾਸ ਲਿਖਿਆ, ਵਿਗਾਸ ਦਾ ਅਰਥ ਵੀ ਖੇੜਾ। ਤੇਰੇ ਜੀਵਨ 'ਚ ਖੁਸ਼ੀਆਂ ਤੇ ਖੇੜੇ ਆ ਜਾਣਗੇ, ਤੇਰੇ ਜੀਵਨ 'ਚ ਆਨੰਦ ਆ ਜਾਏਗਾ ਜਦੋਂ ਤੂੰ ਉਸ ਪ੍ਰਭੂ ਪਰਮਾਤਮਾ ਦਾ ਨਾਮ ਜਪੇਗਾ। ਨਾਨਕ ਭਗਤਾਂ ਸਦਾ ਵਿਗਾਸ ਸੁਣਿਆ, ਦੁੱਖ ਪਾਪ ਕਾ ਨਾਸ। ਸਾਂਤ ਸਹਿਜ ਰਹਸ ਮਨ ਉਪਜਿਓ, ਤੇਰੇ ਮਨ ਵਿੱਚ ਬਾਹਰੀ ਤੌਰ ਤੇ ਬੰਦਾ ਕਈ ਵਾਰੀ ਹੱਸ ਕੇ ਦੱਸਦਾ ਕਿ ਸ਼ਾਇਦ ਮੈਂ ਬੜਾ ਸੁਖੀ ਹਾਂ, ਪਰ ਮਨ ਕਰਕੇ ਕਈ ਵਾਰੀ ਬੰਦਾ ਦੁਖੀ ਹੁੰਦਾ। ਮਹਾਰਾਜ ਕਹਿੰਦੇ ਤੇਰੇ ਮਨ ਵਿੱਚ ਸ਼ਾਂਤੀ ਆ ਜਾਏਗੀ, ਸਹਿਜ ਆ ਜਾਏਗਾ, ਰਹਸ ਆ ਜਾਏਗਾ, ਸਗਲੇ ਦੁੱਖ ਪਲਾਇਨ, ਤੇਰੇ ਜੀਵਨ ਚੋਂ ਸਾਰੇ ਦੁੱਖ ਪਲਾਇਨ ਕਰ ਜਾਣਗੇ। ਰਹਾਉ। ਕਦੋਂ? ਜਦੋਂ ਤੂੰ ਰਸਨਾ ਨਾਲ ਜਪਣਾ ਸ਼ੁਰੂ ਕਰ ਦੇਂਗਾ। ਹੋਰ ਕੀ ਕੁਝ ਪ੍ਰਾਪਤ ਹੋਏਗਾ? ਮਹਾਰਾਜ ਕਹਿੰਦੇ ਜੋ ਮੰਗੈ ਸੋਈ ਸੋਈ ਪਾਵੈ, ਸੇਵ ਹਰ ਕੇ ਚਰਨ ਰਸਾਇਣ। ਉਹ ਪ੍ਰਭੂ ਪਰਮਾਤਮਾ ਸਾਰੇ ਰਸਾਂ ਦਾ ਘਰ ਹੈ, ਜੋ ਸਾਰੇ ਗੁਣਾਂ ਦਾ ਖਜ਼ਾਨਾ ਤੇ ਸਾਰੀਆਂ ਦਾਤਾਂ ਦਾ ਮਾਲਕ ਵੀ ਤਾਂ ਉਹ ਹੈ ਨਾ। ਤਾਂ ਹੀ ਤਾਂ ਆਪਾਂ ਬਚਨ ਪੜ੍ਹਦੇ ਹਾਂ, ਸਰਬ ਸੁੱਖਾਂ ਕਾ ਦਾਤਾ ਸਤਿਗੁਰ ਤਾਂ ਕੀ ਸ਼ਰਨੀ ਪਾਈਐ। ਸਾਰੇ ਸੁੱਖਾਂ ਦਾ ਘਰ ਉਹ ਪਰਮਾਤਮਾ ਹੈ, ਸਾਰੇ ਗੁਣਾਂ ਦਾ ਘਰ ਉਹ ਪਰਮਾਤਮਾ ਹੈ। ਫਿਰ ਇੱਕ ਕੰਮ ਕਰ, ਜਦੋਂ ਤੂੰ ਰਸਨਾ ਨਾਲ ਜਪੇਂਗਾ, ਜੋ ਕੁਝ ਤੂੰ ਉਹਦੇ ਦਰ ਤੋਂ ਮੰਗੇਗਾ ਉਹੀ ਕੁਝ ਪ੍ਰਾਪਤ ਕਰ ਲੇਗਾ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਇੱਥੇ ਮਹਾਰਾਜ ਕਹਿੰਦੇ ਜੋ ਮੰਗੈ ਸੋਈ ਸੋਈ ਪਾਵੈ, ਜੋ ਤੂੰ ਮੰਗੇਗਾ ਉਹ ਕੁਝ ਪਾ ਲੇਗਾ ਜੇ ਤੂੰ ਰਸਨਾ ਨਾਲ ਉਸ ਮਾਲਕ ਦਾ ਨਾਮ ਜਪੇਗਾ। ਸੇਵ ਹਰ ਕੇ ਚਰਨ ਰਸਾਇਣ। ਇੱਥੇ ਬਸ ਨਹੀਂ, ਸਭ ਤੋਂ ਵੱਡੀ ਦਾਤ ਜਿਹੜੀ ਮੰਗਣ ਦੀ ਜ਼ਰੂਰਤ ਹੈ। ਇਹ ਦੁਨੀਆ ਦੇ ਪਦਾਰਥਾਂ ਅੱਜ ਮਿਲੇ ਕੱਲ੍ਹ ਖਤਮ ਹੋ ਜਾਂਦੇ ਨੇ, ਇਹਨਾਂ ਦਾ ਕੋਈ ਥਹੁ ਟਿਕਾਣਾ ਨਹੀਂ। ਪਰ ਸਭ ਤੋਂ ਵੱਡੀ ਦਾਤ ਇਹ ਮੰਗ ਸਿਮਰਨ ਕਰਕੇ, ਕਿ ਜਨਮ ਮਰਨ ਦੁਹੂੰ ਤੇ ਛੂਟੈ। ਬਸ ਇਹ ਕੋਈ ਨਹੀਂ ਮੰਗਦਾ ਕਿਤੇ ਮਾਲਕਾ ਮੇਰਾ ਜਨਮ ਮਰਨ ਤੋਂ ਛੁਟਕਾਰਾ ਹੋ ਜਾਏ। ਭਗਤ ਕਬੀਰ ਸਾਹਿਬ ਦਾ ਇੱਕ ਬਚਨ ਸਾਂਝਾ ਕਰਦਾ ਹੁੰਨਾ। ਕਬੀਰ ਸਾਹਿਬ ਕਹਿੰਦੇ, ਰੱਬਾ, ਲੋਕ ਤੇ ਨਿੱਕੇ ਨਿੱਕੇ ਦੁੱਖ ਲੈ ਕੇ ਤੇਰੇ ਕੋਲ ਆਉਂਦੇ ਨੇ, ਪਰ ਮੈਂ ਉਹਨਾਂ ਦੁੱਖਾਂ ਨੂੰ ਦੇਖ ਕੇ ਆਪਣਾ ਇੱਕ ਸਭ ਤੋਂ ਵੱਡਾ ਦੁੱਖ ਸਾਂਝਾ ਕਰਨਾ ਚਾਹੁੰਦਾ। ਮੇਰੇ ਤੇ ਕਿਰਪਾ ਕਰੋ, ਮੇਰਾ ਵੀ ਇਹ ਦੁੱਖ ਕੱਟ ਦਿਓ। ਉਹ ਕਿਹੜਾ ਦੁੱਖ ਹੈ? ਕਹਿੰਦੇ, ਇੱਕ ਦੁੱਖ ਰਾਮ ਰਾਏ ਕਾਟੋ ਮੇਰਾ, ਅਗਨ ਦਹੈ ਅਰ ਗਰਭ ਬਸੇਰਾ। ਕਹਿੰਦੇ ਬਾਰ-ਬਾਰ ਮਾਤਾ ਦੀ ਗਰਭ ਵਿੱਚ ਵਾਸ ਹੋਣਾ, ਬਾਰ-ਬਾਰ ਅੱਗ ਦੀ ਚਪੇਟ 'ਚ ਆਣਾ, ਮਾਲਕਾ ਮੇਰਾ ਤੂੰ ਇਹ ਦੁੱਖ ਕੱਟ ਦੇ, ਮੈਨੂੰ ਬਾਕੀ ਹੋਰ ਕੋਈ ਦੁੱਖ ਨਹੀਂ ਲੱਗਾ। ਜਨਮ ਮਰਨ ਦੁਹੂੰ ਤੇ ਛੂਟੈ, ਭਵਜਲ ਜਗਤ ਤਰਾਇਨ। ਤੇਰੀ ਜਨਮ ਮਰਨ ਤੋਂ ਖਲਾਸੀ ਹੋ ਜਾਏਗੀ, ਤੂੰ ਭਵ ਸਾਗਰ ਤੋਂ ਤਰ ਜਾਏਗਾ, ਸੰਸਾਰ ਸਾਗਰ ਤੋਂ ਪਾਰ ਹੋ ਜਾਏਗਾ, ਜਦੋਂ ਤੂੰ ਇਸ ਰਸਨਾ ਦੇ ਨਾਲ ਉਸ ਮਾਲਕ ਦਾ ਨਾਮ ਜਪੇਗਾ। ਲਓ ਫਿਰ ਅੱਜ ਦੇ ਸ਼ਬਦ ਦੀ ਸੰਪੂਰਨਤਾ ਕਰਦੇ ਹਾਂ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਕੀ ਰਹਿਮਤ ਕੀਤੀ? ਕਹਿੰਦੇ, ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ। ਜਿਹੜੇ ਪ੍ਰਭੂ ਦੇ ਸੇਵਕ ਹੈ ਨਾ, ਪ੍ਰਭੂ ਦੇ ਦਾਸ ਨੇ, ਉਹ ਖੋਜ ਕਰਦਿਆਂ ਕਰਦਿਆਂ ਇਸ ਅਸਲੀਅਤ ਨੂੰ ਸਮਝ ਲੈਂਦੇ ਨੇ ਕਿ ਸਾਰੇ ਸੁੱਖਾਂ ਦਾ ਖਜ਼ਾਨਾ ਉਹ ਪਰਮਾਤਮਾ ਹੈ, ਤੇ ਫਿਰ ਉਸੇ ਦੇ ਪਰਨੇ ਉਹ ਪਏ ਰਹਿੰਦੇ ਨੇ। ਇਹ ਜਪ ਜਪ ਕੇ ਪਤਾ ਲੱਗਦਾ ਸਾਧ ਸੰਗਤ, ਇਹ ਕੇਵਲ ਤਾਂ ਕੇਵਲ ਪ੍ਰੈਕਟੀਕਲ ਚੀਜ਼ਾਂ ਨੇ। ਜਿਵੇਂ ਜਿਵੇਂ ਆਪਾਂ ਧਰਮ ਦੇ ਰਾਹ ਤੇ ਤੁਰਾਂਗੇ, ਦੇਖਿਓ ਨਾ ਨਾ ਕਰਦਿਆਂ ਜੀਵਨ 'ਚ ਸ਼ਾਂਤੀ ਆਣੀ ਸ਼ੁਰੂ ਹੋ ਜਾਏਗੀ। ਜਿਵੇਂ ਜਿਵੇਂ ਜਪਣਾ ਸ਼ੁਰੂ ਕਰਾਂਗੇ, ਜੀਵਨ 'ਚ ਇੱਕ ਵੱਖਰਾ ਆਨੰਦ ਪੈਣਾ ਸ਼ੁਰੂ ਹੋ ਜਾਏਗਾ। ਮਹਾਰਾਜ ਕਹਿੰਦੇ, ਖੋਜਤ ਖੋਜਤ ਤਤ ਵਿਚਾਰਿਓ, ਉਹ ਤਤ ਵਸਤੂ ਵਿਚਾਰ ਲੈਂਦੇ ਨੇ, ਉਹਨਾਂ ਨੂੰ ਸਮਝ ਆ ਜਾਂਦੀ ਹੈ ਕਿ ਪ੍ਰਭੂ ਦਾ ਆਸਰਾ ਲਏ ਤੋਂ ਬਿਨਾਂ ਜੀਵਨ 'ਚ ਸੁੱਖ ਨਹੀਂ ਆ ਸਕਦਾ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ, ਅਬਿਨਾਸੀ ਖੇਮ। ਅਬਿਨਾਸੀ ਕਹਿੰਦੇ ਨੇ ਜਿਹੜੀ ਚੀਜ਼ ਨਾਸ ਨਾ ਹੋਵੇ, ਖੇਮ ਕਹਿੰਦੇ ਨੇ ਸੁੱਖ ਨੂੰ। ਅਬਿਨਾਸੀ ਖੇਮ ਚਾਹੇ ਜੇ ਨਾਨਕ, ਕਹਿੰਦੇ ਜੇ ਇਹੋ ਜਿਹਾ ਸੁੱਖ ਚਾਹੀਦਾ ਜਿਹੜਾ ਸੁੱਖ ਕਦੀ ਤੇਰਾ ਖਤਮ ਨਾ ਹੋਵੇ। ਇਹ ਦੁਨੀਆ ਦੇ ਸੁੱਖ ਤਾਂ ਅੱਜ ਸੁੱਖ ਆਉਂਦੇ, ਕੱਲ੍ਹ ਦੁੱਖ ਦਾ ਰੂਪ ਧਾਰਨ ਕਰ ਲੈਂਦੇ। ਮਹਾਰਾਜ ਕਹਿੰਦੇ ਜੇ ਤੂੰ ਇਹੋ ਜਿਹਾ ਸੁੱਖ ਚਾਹੁੰਦਾ ਜਿਹੜਾ ਅਬਿਨਾਸੀ ਹੋਵੇ, ਜਿਹੜਾ ਨਾਸ ਨਾ ਹੋਵੇ, ਜਿਹੜਾ ਸਦਾ ਬਣਿਆ ਰਵੇ, ਤਾਂ ਇੱਕ ਕੰਮ ਕਰ, ਸਦਾ ਸਿਮਰਨ ਨਾਰਾਇਣ, ਸਦਾ ਉਸ ਮਾਲਕ ਦਾ ਨਾਮ ਸਿਮਰਿਆ ਕਰ। ਤੇਰੇ ਜੀਵਨ 'ਚ ਸਦਾ ਵਾਸਤੇ ਸੁੱਖ ਬਣ ਜਾਏਗਾ, ਤੇਰੇ ਜੀਵਨ 'ਚ ਸਦਾ ਵਾਸਤੇ ਆਨੰਦ ਬਣ ਜਾਏਗਾ, ਜੇ ਤੂੰ ਇਸ ਰਸਨਾ ਦੇ ਨਾਲ ਉਸ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦੇਂਗਾ। ਕਿਉਂਕਿ ਰਸਨਾ ਮਿਲੀ ਇਸ ਵਾਸਤੇ ਹੈ ਕਿ ਇਸ ਰਸਨਾ ਨਾਲ ਉਸ ਪ੍ਰਭੂ ਪਰਮਾਤਮਾ ਦੇ ਗੁਣ ਗਾਈਏ। ਸਤਿਗੁਰਾਂ ਦੇ ਇੱਕ ਬਚਨ ਆਂਦਾ, ਕਹਿੰਦੇ ਦੇਖ ਕਿੱਡੀ ਵੱਡੀ ਦਾਤ ਦਿੱਤੀ ਪਰਮਾਤਮਾ ਨੇ ਇਹ ਰਸਨਾ, ਕਿ 32 ਦੰਦਾਂ ਦੇ ਵਿੱਚ ਕਿਵੇਂ ਆਪਣਾ ਬਚਾਅ ਕਰਦੀ ਹੋਈ ਫਟਾਫਟ ਬੋਲਦੀ ਜਾਂਦੀ। ਕਿੰਨਾ ਚੰਗਾ ਹੋਵੇ ਕਿਤੇ ਇਸ ਰਸਨਾ ਨਾਲ ਤੂੰ ਮਾਲਕ ਦਾ ਨਾਮ ਜਪੇ। ਮਹਾਰਾਜ ਕਹਿੰਦੇ, ਜਿਨ ਜਿਹਬਾ ਦਿੱਤੀ ਬੋਲੇ ਤਾਤ, ਜਿਸ ਪਰਮਾਤਮਾ ਨੇ ਜਿਹਬਾ ਦਿੱਤੀ ਜਿਹੜੀ ਫਟਾਫਟ ਬੋਲਦੀ ਜਾਂਦੀ ਹੈ। ਤੁਸੀਂ ਸੋਚੋ ਕਿਤੇ ਇਕਾਂਤ ਵਿੱਚ ਬੈਠ ਕੇ ਕਿਸ ਤਰ੍ਹਾਂ ਕਿੰਨੀ ਜਲਦੀ ਸ਼ਬਦ ਬਣਦੇ ਹੋਣਗੇ, ਕਿੰਨੀ ਜਲਦੀ ਸ਼ਬਦਾਂ ਦਾ ਇੱਕ ਬਾਣਾ ਪਹਿਨਾ ਕੇ ਤੇ ਰਸਨਾ ਸਾਹਮਣੇ ਰੱਖ ਦਿੰਦੀ ਹੈ। ਕਹਿੰਦੇ ਇਸ ਰਸਨਾ ਨੂੰ ਨਾਮ ਜਪਣ ਵਾਸਤੇ ਵੀ ਯੂਜ਼ ਕਰ ਲੈ, ਇਹ ਜਪਣ ਵਾਸਤੇ ਦਿੱਤੀ ਆ। ਉੱਠਦੇ ਬਹਿੰਦੇ ਸੌਂਦੇ ਜਾਗਦੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਿਆ ਕਰ, ਤੇਰੇ ਜੀਵਨ 'ਚ ਸ਼ਾਂਤੀ ਆ ਜਾਏਗੀ, ਤੇਰੇ ਜੀਵਨ 'ਚ ਸਹਿਜ ਆ ਜਾਏਗਾ, ਤੇਰੇ ਜੀਵਨ 'ਚ ਖੇੜਾ ਆ ਜਾਏਗਾ, ਤੇਰੇ ਜੀਵਨ 'ਚ ਸਾਰੇ ਦੁੱਖ ਜਿਹੜੇ ਨੇ ਉਹ ਪਲਾਇਨ ਕਰ ਜਾਣਗੇ। ਇਤਨੀਆਂ ਕੁ ਬੇਨਤੀਆਂ ਪ੍ਰਵਾਨ, ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਉਮੀਦ ਹੈ ਆਪ ਜੀ ਬਖਸ਼ ਦੇਵੋਗੇ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸੁਮੇਲ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।